ਨਾਲ ਜੇ ਤੁਸੀਂ ਕਿਤੇ ਹੋਰ ਜ਼ਮੀਨ ਲੈਣਾ ਚਾਹੁੰਦੇ ਹੋ, ਤੁਹਾਨੂੰ ਵੱਧ ਮਿਲਦੀ ਹੈ, 4 ਕਿੱਲੇ ਲੈ ਲਓ, ਜੇ 5 ਕਿੱਲੇ ਮਿਲਦੇ ਕਿਤੇ 5 ਕਿੱਲੇ ਲੈ ਲਓ। ਪਰ ਇਹ ਐ ਨਹੀਂ ਹੈਗਾ ਵੀ ਥੋੜੀ ਜ਼ਮੀਨ ਦੱਬਣ ਆ ਗਏ, ਪਿੰਡਾਂ 'ਚ ਆ ਗਏ। ਨਾ ਨਾ ਨਾ, ਹਜੇ 1992 ਤੋਂ ਬਾਅਦ ਪੰਜਾਬ ਦੇ ਵਿੱਚ ਕੋਈ ਸਰਕਾਰੀ ਕਲੋਨੀ ਨਹੀਂ ਬਣੀ, ਨਾ ਅਰਬਨ ਸਟੇਟ ਬਣਿਆ। ਅਰਬਨ ਸਟੇਟ ਵੀ ਤਾਂ ਇੱਥੇ ਬਣਿਆ ਸੀ ਨਾ ਆਪਣੇ, ਦੋ ਨੇ, 1 ਤੇ 2। ਉਦੋਂ ਬਾਅਦ ਦੂਜੀਆਂ ਕਲੋਨੀਆਂ ਕਿੰਨੀਆਂ ਬਣ ਗਈਆਂ। ਹੁਣ ਉਹ ਪੰਗਾ, ਉਹਨਾਂ ਦਾ ਕੰਮ ਮਰਦਾ, ਉਹ ਲੀਡਰਾਂ ਨਾਲ ਮਿਲੇ ਹੋਏ ਨੇ। ਉਹ ਕਹਿੰਦੇ ਸਾਨੂੰ ਰੋਕੋ ਜੀ, ਸਾਡਾ ਧੰਦਾ ਬੰਦ ਹੋਊਗਾ, ਕਿਉਂਕਿ ਸਰਕਾਰ ਦੇਊਗੀ ਇੱਕ ਨੰਬਰ 'ਚ ਤੁਹਾਡੇ ਨਾਲ ਐਗਰੀਮੈਂਟ ਹੋਊਗੀ, ਸਰਕਾਰ ਵੱਲੋਂ ਐਗਰੀਮੈਂਟ ਹੋਊਗਾ ਕਿ ਤੁਹਾਨੂੰ ਆਹ ਕਰਕੇ ਦੇਣਾ। ਉਹ ਉਧਰ ਇਲੀਗਲ ਵਾਲਿਆਂ ਤੋਂ ਕਿਹੜਾ ਐਗਰੀਮੈਂਟ ਲੈ ਲਓਗੇ, ਭੱਜ ਜਾਂਦੇ ਨੇ। ਤਾਂ ਕਿੰਨੀਆਂ ਤੁਹਾਡੇ ਆਲੇ ਦੁਆਲੇ ਵੀ ਕਲੋਨੀਆਂ ਹੋਣਗੀਆਂ ਬਹੁਤ, ਜਿਹੜੀਆਂ ਜਿਹੜੀਆਂ ਦੇ ਵਿੱਚ ਮਤਲਬ ਨਾ ਸੀਵਰੇਜ ਜਾਂ ਕੁਝ ਨਹੀਂ ਹੈਗਾ, ਭੱਜ ਕੇ ਚਲੇ ਗਏ। ਕਿਸੇ ਨੇ 500 ਗਜ ਦਾ ਪਾ ਲਿਆ, ਕਿਸੇ ਨੇ 2-3 ਇਕੱਠੇ ਕਰ ਲਏ। ਜਿਵੇਂ ਹੁਣ ਮੁਹਾਲੀ ਹੈ, ਮੁਹਾਲੀ ਦੀ ਪਲੈਨਿੰਗ ਹੈ ਕਿ ਇੱਕ ਇੱਕ ਸੈਕਟਰ ਜਿਹੜਾ ਉਹਦੇ 'ਚ 500 ਗਜ ਦੇ ਘਰ ਨੇ ਬਸ, ਦੂਜੇ 'ਚ 16 ਮਰਲਿਆਂ ਦੇ ਨੇ, ਫਿਰ ਸ਼ੋਰੂਮ ਹੈ, ਫਿਰ ਇੰਡਸਟਰੀ ਏਰੀਆ ਅਲੱਗ ਹੈ, ਵਿੱਚ ਹੀ ਫੈਕਟਰੀਆਂ ਲਾ ਲੈਂਦੇ ਨੇ, ਵਿੱਚ ਹੀ ਕੋਈ ਹਨਾ, ਕੋਈ ਪਤਾ ਨਹੀਂ ਲੱਗਦਾ ਕੀ ਹੋਈ ਜਾਂਦਾ। ਸੋ ਇਸ ਕਰਕੇ ਜਿਹੜਾ ਮਾਡਰਨ ਵੇ ਆਫ ਲਾਈਫ ਹੈ, ਸਾਨੂੰ ਵੀ ਹੱਕ ਹੈ ਵੀ ਪਿੰਡਾਂ ਵਾਲਿਆਂ ਨੂੰ ਵੀ ਅਸੀਂ ਵੀ ਉਹ ਜ਼ਿੰਦਗੀ ਜਿਈਏ। ਇਹਦੇ ਬਾਰੇ ਮੈਂ ਤੁਹਾਨੂੰ ਸੁਝਾਅ ਲੈਣੇ ਨੇ। ਕੋਈ ਇਹਦੇ ਵਿੱਚ ਇਹ ਨਹੀਂ ਹੈਗਾ ਜਿਵੇਂ ਕਹੀ ਜਾਂਦੇ, ਕਾਰਨ ਵਿੱਚ ਇਹ ਹੈ ਲੀਡਰਾਂ ਚੋਂ ਅੱਧਿਆਂ ਤੋਂ ਵੱਧ ਤਾਂ ਆਪ ਬਿਲਡਰ ਨੇ। ਹੁਣ ਅਯਾਲੀ ਰੌਲਾ ਨਹੀਂ ਪਾਊਗਾ? ਅਯਾਲੀ ਦਾ ਕੀ ਕੰਮ ਆ? ਐਡਾ ਚਿੱਠਾ ਪਿਆ ਸਾਡੇ ਕੋਲ ਹੁਣ, ਜਿਹੜੇ ਅਯਾਲੀ ਦੀਆਂ ਪਲਾਟ ਕੱਟੇ ਹੋਏ ਨੇ, ਸਾਰਾ ਸਾਊਥ ਸਿਟੀ ਸਾਰਾ ਉਹਦਾ ਰੌਲਾ ਪਾਉਣਗੇ ਵੀ ਸਾਡਾ ਕੰਮ ਰੁਕੂਗਾ ਯਾਰ। ਜਿਹੜੇ ਇਲੀਗਲ ਕਲੋਨੀਆਂ ਕੱਟਦੇ ਨੇ ਉਹ ਰੌਲਾ ਨਹੀਂ ਪਾਉਣਗੇ ਫਿਰ ਵੀ ਇਹ ਕਿੱਥੋਂ ਧੰਦਾ ਬੰਦ ਕਰਤਾ ਸਾਡਾ ਯਾਰ, ਵੀ ਸਰਕਾਰ ਆਪ ਕਰਨ ਲੱਗੀ ਇੱਕ ਨੰਬਰ ਦਾ ਕੰਮ, ਇੱਕ ਨੰਬਰ ਦਾ ਕੰਮ ਉਹ ਦੋ ਨੰਬਰ ਦਾ ਕਰਦੇ ਆ। ਸੋ ਇਸ ਕਰਕੇ ਕੋਈ ਇਦਾਂ ਦੇ ਬਹਿਕਾਵੇ 'ਚ ਜਾਂ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ। ਇਹ ਤਾਂ 1992 ਤੋਂ ਬਾਅਦ ਮਤਲਬ ਕੋਈ ਸਰਕਾਰ ਨੇ ਕਲੋਨੀ ਨਹੀਂ ਬਣਾਈ, 19,000 ਤੋਂ ਵੱਧ ਪੂਰੇ ਪੰਜਾਬ 'ਚ ਗੈਰ ਕਾਨੂੰਨੀ ਕਲੋਨੀਆਂ ਬਣ ਗਈਆਂ। ਹਰਿਆਣੇ 'ਚ ਇੱਕ ਵੀ ਨਹੀਂ ਹੈਗੀ। ਉਹਨਾਂ ਨੇ ਪਹਿਲਾਂ ਆਪਦੀਆਂ ਬਣਾਤੀਆਂ, ਪਹਿਲਾਂ ਆਪਣੇ ਅਰਬਨ ਸਟੇਟ ਕੱਟ ਕੇ ਉਹਨਾਂ ਨੇ ਕਰਤਾ ਕੰਮ। ਅਸੀਂ ਬਿਲਕੁਲ ਨਹੀਂ ਇਹ ਕਹਿੰਦੇ ਕਿ ਖੇਤੀ ਵਾਲੀ ਜ਼ਮੀਨ ਲੈ ਲਓ ਜਾਂ ਕੋਈ ਹੋਰ। ਜਿੱਥੇ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਸਾਡੇ ਇੱਥੇ ਆ ਜਾਓ ਯਾਰ, ਆਹ ਸਾਡੀ ਜ਼ਮੀਨ ਹੈ ਯਾਰ, ਸਾਨੂੰ ਕਰੋ ਆਹ ਕੰਮ, ਅਸੀਂ ਵੀ ਕੰਮਕਾਰ ਵਾਲੇ ਪਾਸੇ ਜਾਂ ਖੇਤੀ ਤੋਂ ਥੋੜਾ ਜਿਹਾ ਹਟੀਏ। ਮਤਲਬ ਮੈਂ ਨਹੀਂ ਕਹਿੰਦਾ ਕਿ ਬਿਲਕੁਲ ਖੇਤੀ ਕਰਨ ਨੂੰ, ਖੇਤੀ ਤਾਂ ਅਗਰੇਰੀਅਨ ਸਟੇਟ ਆ, ਉਹ ਤਾਂ ਰਹੂਗੀ ਰਹੂਗੀ ਸਾਡੀ, ਪਰ ਨਾਲ ਨਾਲ ਕੋਈ ਸ਼ੋਰੂਮ ਜਾਂ ਕੋਈ ਉਹ ਮਿਲਦਾ, ਤੁਹਾਡੇ 5 ਕਿੱਲੇ ਨੇ, 5 ਚੋਂ 1 ਕਿੱਲਾ ਦੇਣਾ ਚਾਹੁੰਦੇ ਹੋ 1 ਕਿੱਲਾ ਦੇ ਦਿਓ, 5 ਚੋਂ 2 ਦੇਣਾ ਚਾਹੁੰਦੇ ਹੋ 2, ਅੱਧਾ ਦੇਣਾ ਚਾਹੁੰਦੇ ਹੋ ਅੱਧਾ ਦੇ ਦਿਓ, ਉਸ ਹਿਸਾਬ ਨਾਲ ਤੁਹਾਨੂੰ ਉਹ ਮਿਲ ਜੂਗਾ ਜਿਹੜਾ ਵੀ ਸਰਕਾਰ ਦਾ ਪਾਲਿਸੀ। ਪਰ ਅਸੀਂ ਉਹਨੂੰ ਡਿਵੈਲਪ ਕਰਕੇ ਦੇਵਾਂਗੇ, ਮਤਲਬ ਉਹਦੀ ਕੀਮਤ ਵਧਾ ਕੇ ਤੁਹਾਨੂੰ ਦੇਵਾਂਗੇ, ਤੁਹਾਨੂੰ ਤੋਂ ਬਿਲਕੁਲ ਫ੍ਰੀ ਦੇਵਾਂਗੇ। ਆਹ ਪਲਾਨ ਹੈ।
ਜੇ ਤੁਸੀਂ ਨਹੀਂ ਕਹੋਗੇ, ਨਹੀਂ ਕਰਦੇ, ਚੱਲੀ ਜਾਊਗਾ ਕੰਮ ਹੀ, ਠੀਕ ਹੈ ਨਾ? ਪਰ ਗੈਰ ਕਾਨੂੰਨੀ ਜਿਹੜੀ ਕਲੋਨੀਆਂ ਨਹੀਂ ਬਣਨ ਦੇਣੀਆਂ, ਉਹਨਾਂ ਨੂੰ ਲੁੱਟਣ ਨਹੀਂ ਦੇਣਾ ਲੈਂਡ ਮਾਫੀਏ ਨੂੰ। ਇਹ ਸਾਰੇ ਲੈਂਡ ਮਾਫੀਆ ਵਾਲੇ ਨੇ ਜਿਹੜੇ ਹੈਗੇ ਨੇ, ਸਾਰਾ ਇਹਨਾਂ ਕੋਲ ਹੀ ਹੈ। ਕਿਸੇ ਨਾ ਕਿਸੇ ਤਰੀਕੇ ਨਾਲ ਆਪਦਾ ਹੀ ਬੰਦਾ ਕਰਾ ਗਿਆ ਪਾਸ ਜੀ, ਫਲਾਨਾ ਜੀ, ਆਪਾਂ ਐ ਕਹਿੰਦੇ ਨੇ ਬੜੀ ਇਹਦੀ ਚੱਲਦੀ ਹੈ ਨਾ, ਤਾਂ ਕਰਕੇ ਇੰਨਾ ਕਹਿ ਕੇ ਚੁੱਪ ਕਰ ਜਾਂਦੇ ਆਪਾਂ। ਸਾਰੀਆਂ ਤੁਹਾਨੂੰ ਅਸੀਂ ਉਹਦੀਆਂ ਡੂਜ਼ ਐਂਡ ਡੋਂਟਸ ਸਾਰੀਆਂ ਦੱਸ ਦਾਂਗੇ ਕਿ ਤੁਹਾਡੇ ਕੀ ਸੁਝਾਅ ਨੇ, ਤੁਸੀਂ ਸੁਝਾਅ ਵੀ ਦੇ ਵੀ ਲਿਓ ਜੀ, ਵੀ ਸਾਨੂੰ ਇੱਕ ਆਪ ਕਲੀਅਰ ਕਰੋ ਗੱਲ ਜੀ, ਜੇ ਭਲਾ ਐਂ ਹੋ ਜੇ, ਜੇ ਭਲਾ ਐਂ ਹੋ ਗਿਆ। ਇਹ ਇਸ ਕੰਮ ਵਾਸਤੇ ਮੈਂ ਤੁਹਾਡੇ ਨਾਲ, ਹਾਲਾਂਕਿ ਪਟਿਆਲੇ 'ਚ ਅਸੀਂ ਕੋਈ ਕੁਝ ਨਹੀਂ ਕਰ ਰਹੇ, ਨਾ ਹੀ ਲੁਧਿਆਣੇ ਦਾ ਕੋਡ ਲੱਗ ਗਿਆ ਹੁਣ ਤਾਂ, ਠੀਕ ਹੈ ਨਾ? ਉਹ ਇੱਕ ਨਾ ਐਦਾਂ ਸੋਚਿਆ, ਉਹ ਹੋ ਗਿਆ ਕੰਮ, ਕਿਉਂਕਿ ਕਈ ਅਫਸਰਾਂ ਦੀਆਂ ਵੀ ਜ਼ਮੀਨਾਂ ਲਈਆਂ ਹੋਈਆਂ ਨਾ ਕੱਲ ਨੂੰ ਕਲੋਨੀਆਂ ਕੱਟਣ ਵਾਸਤੇ, ਉਹ ਵੀ ਦੱਸ ਦਿੰਦੇ ਆ ਵੀ ਐਂ ਜੇ ਸੋਚੀ ਜਾਂਦੇ ਆ। ਹੋਰ ਕਿੱਥੋਂ ਪਤਾ ਲੱਗਦਾ ਫਿਰ? ਹਜੇ ਕਿਹੜਾ ਕੋਈ ਨੋਟੀਫਿਕੇਸ਼ਨ ਜਾਰੀ ਕਰਤਾ ਸੀ ਵੀ ਐਂ ਜੇ ਕਹਿੰਦੇ ਆ ਵੀ ਆਪਣਾ ਕੰਮ ਖਰਾਬ ਹੋ ਜੂ, ਆਪਾਂ ਕਹੀਏ।